ਕਾਂਗਰਸ ਦੇ ਆਪਸੀ ਘਮਾਸਾਨ ਤੋਂ ਬਾਅਦ ਹੁਣ Aam Aadmi Party ਦੇ ਵਿੱਚ ਵੀ ਵਿਵਾਦ ਸ਼ੁਰੂ ਹੋ ਚੁੱਕਿਆ ਹੈ। ਭਗਵੰਤ ਮਾਨ ਨੂੰ ਸੀਐਮ ਚਿਹਰਾ ਬਣਾਉਣ ਲਈ ਵਰਕਰਾਂ ਵੱਲੋਂ ਆਪਣੀ ਹੀ ਪਾਰਟੀ ਦੇ ਦਫ਼ਤਰ ਦੇ ਬਾਹਰ ਧਰਨਾ ਲਗਾਇਆ ਗਿਆ। ਇਸ ਧਰਨੇ ਦੌਰਾਨ ਵਰਕਰਾਂ ਨੇ ਭਗਵੰਤ ਮਾਨ ਨੂੰ ਸੀਐਮ ਡਿਕਲੇਅਰ ਕਰਨ ਦੀ ਮੰਗ ਕੀਤੀ ਹੈ।
ਬਾਈ, ਭਗਵੰਤ ਮਾਨ ਦੀਆਂ ਤਖਤੀਆਂ ਫੜੀਆਂ ਨੇ ਅੱਜ, ਕੀ ਲੱਗਦਾ ਹੈ ਕਿ ਭਗਵੰਤ ਮਾਨ ਐਲੀਜੀਬਲ ਹੈਗੇ ਨੇ ਸੀਐਮ ਦੇ ਕੈਂਡੀਡੇਟ?
ਹੈਗੇ ਆ ਜੀ। ਲੋਕਾਂ ਨੇ ਮਨਾਂ 'ਚ ਜੇ ਕਿਸੇ ਨੇ ਦਿਲ 'ਚ ਜਗ੍ਹਾ ਬਣਾਈ ਆ ਤਾਂ ਭਗਵੰਤ ਮਾਨ ਆ, ਜਿਹਦੀ ਕਮਾਈ ਲੋਕਾਂ ਦੇ ਰਾਜ ਕਰਨ ਦੀ ਆ, ਲੋਕਾਂ ਦੇ ਦਿਲਾਂ 'ਚ ਵਸੇ ਹੋਏ ਨੇ। ਅਸੀਂ ਪਾਰਟੀ ਨੂੰ ਇਹੀ ਬੇਨਤੀ ਕਰਦੇ ਹਾਂ ਵੀ 2022 ਦੇ ਵਿੱਚ ਆ ਹੁਣ ਮਹੀਨੇ 4 ਰਹਿ ਗਏ, ਤੁਸੀਂ 3 ਮਹੀਨੇ ਰਹਿ ਗਏ, ਤੁਸੀਂ ਸੀਐਮ ਦਾ ਡਿਕਲੇਅਰ ਕਰੋ ਤਾਂ ਜੋ ਮਾਨ ਸਾਹਿਬ ਪਿੰਡਾਂ 'ਚ ਜਾ ਕੇ ਆਪਦੀ ਜਿਹੜੀ ਸਥਿਤੀ ਉਹਨੂੰ ਹੋਰ ਤਾਂ ਚੱਕ ਸਕਣ। ਹੁਣ ਅਕਾਲੀ ਦਲ ਕਰੇਲੀਆਂ ਕਰ ਰਿਹਾ, ਉਹਨਾਂ ਨੂੰ ਪਤਾ ਵੀ ਸੁਖਬੀਰ ਦੇ ਨਾਂ ਤੇ ਸਿੱਧਾ ਚੱਲੀ ਜਾਂਦਾ ਵੀ ਸੀਐਮ ਡਿਕਲੇਅਰ ਆ ਸੁਖਬੀਰ ਬਾਦਲ। ਕੈਪਟਨ ਕਾਂਗਰਸ 'ਚੋਂ ਹੈਗਾ ਗਾ। ਹੁਣ ਸਾਡੇ ਕੋਲ ਸੀਐਮ ਦਾ ਚਿਹਰਾ ਤਾਂ ਹੈਗਾ, ਪਰ ਐਲਾਨ ਨਹੀਂ ਕਰ ਰਹੇ ਹੈਗੇ। ਸਾਨੂੰ ਪਤਾ ਵਰਕਰ ਸੀ ਤੇ ਮਾਨ ਤੇ ਜਿੰਨੇ Aam Aadmi Party ਦੇ ਵਲੰਟੀਅਰ ਨੇ ਗਰਾਊਂਡ ਲੈਵਲ ਤੋਂ ਲੈ ਕੇ, ਮੈਂ ਜ਼ਿਲ੍ਹਾ ਮੀਤ ਪ੍ਰਧਾਨ ਆ ਕਿਸਾਨ ਵਿੰਗ ਮਾਨਸਾ ਦਾ, ਜਿਹੜੇ ਵਰਕਰ ਚਾਹੁੰਦੇ ਆ ਜਾਂ ਅਹੁਦੇਦਾਰ ਚਾਹੁੰਦੇ ਆ ਵੀ ਭਗਵੰਤ ਮਾਨ ਆਵੇ, ਭਗਵੰਤ ਮਾਨ ਤੋਂ ਬਿਨਾਂ ਸਾਡਾ ਇੱਕ ਐਮਐਲਏ ਵੀ ਨਹੀਂ ਜਿੱਤਦਾ ਹੈਗਾ। ਅਸੀਂ ਇਹੀ ਬੇਨਤੀ ਕਰਦੇ ਹਾਂ, ਜਿਹੜਾ ਚਿਹਰਾ ਆਪਣੇ ਕੋਲੇ ਹੈਗਾਗਾ ਉਹਨੂੰ ਆਪਾਂ ਤਾਂ ਅਨਾਉਂਸ ਕਰੀਏ ਪਾਰਟੀ, ਤਾਂ ਜੋ ਸਰਕਾਰ ਬਣ ਸਕੇ।
ਕਿਉਂ ਨਹੀਂ, ਆਖਿਰਕਾਰ ਕਿਉਂ ਨਹੀਂ ਅਨਾਉਂਸਮੈਂਟ ਹੋ ਰਹੀ ਹੈ ਕਿ ਭਗਵੰਤ ਮਾਨ ਦੀ, ਕੀ ਲੱਗਦਾ ਕੀ ਹੈ?
ਦੇਖੋ ਜੀ, ਅਸੀਂ ਤਾਂ ਪਾਰਟੀ 100 ਮਜਬੂਰੀ ਹੋ ਸਕਦੀ ਹੈ, ਪਰ ਹੁਣ ਇਮਤਿਹਾਨ ਦੀਆਂ ਘੜੀਆਂ ਖਤਮ ਹੋ ਗਈਆਂ ਕਿਉਂਕਿ ਟਾਈਮ ਥੋੜਾ ਰਹਿ ਗਿਆ। 2017 ਦੇ ਵਿੱਚ ਪਾਰਟੀ ਨੇ ਗਲਤੀ ਕੀਤੀ ਸੀ, ਅਸੀਂ ਕਹਿੰਦੇ ਉਹੀ ਗਲਤੀ ਦੁਬਾਰਾ ਨਾ ਦੁਹਰਾਈ ਜਾਵੇ। ਅਸੀਂ ਉਹ ਗੱਲਾਂ ਤੋਂ ਡਰਦੇ ਹਾਂ। ਜੇ ਕੋਈ ਮਾੜੀ ਮੋਟੀ 19 21 ਗੱਲ ਹੋ ਗਈ, ਜਿੱਤਣਾ ਤਾਂ ਬਾਹਲੀ ਦੂਰ ਦੀ ਗੱਲ ਆ, ਸੀਟ ਇੱਕ ਵੀ ਨਹੀਂ ਆਉਂਦੀ ਹੈਗੀ। ਅਸੀਂ ਉਹ ਗੱਲਾਂ ਤੋਂ ਡਰਦੇ ਹਾਂ ਕਿਉਂਕਿ ਅਸੀਂ ਪਿੰਡਾਂ 'ਚ ਦਰੀਆਂ ਵਿਛਾਈਆਂ ਨੇ, ਲੋਕਾਂ ਮੂਹਰੇ ਹੱਥ ਬੰਨੇ ਆ, ਵੋਟਾਂ ਪਵਾਈਆਂ ਨੇ, ਪੋਲਿੰਗ ਬੂਥਾਂ ਤੇ ਅਕਾਲੀ ਕਾਂਗਰਸੀਆਂ ਨਾਲ ਲੜੇ ਆ, ਤਾਂ ਸਾਡੀ ਰੀੜ੍ਹ ਦੀ ਹੱਡੀ ਦੁਖਦੀ ਆ ਵੀ ਜੇ ਭਗਵੰਤ ਮਾਨ ਨਾਲ ਲੜਿਆ ਤਾਂ ਬਹੁਤ ਵੱਡਾ ਪਾਰਟੀ ਦਾ ਨੁਕਸਾਨ ਹੋ ਜੂ। ਅਸੀਂ ਪਾਰਟੀ ਮੂਹਰੇ ਪੱਖ ਰੱਖਦੇ ਆ ਵੀ ਇੱਥੇ ਦਫ਼ਤਰ 'ਚ ਬਹਿ ਕੇ ਇਨਕਲਾਬ ਨਹੀਂ ਆਉਂਦੇ ਹੈਗੇ, ਪਿੰਡਾਂ 'ਚ ਜਾਓ, ਸੱਥਾਂ 'ਚ ਜਾ ਕੇ ਦੇਖੋ, ਤੁਹਾਨੂੰ ਫਿਰ ਪਤਾ ਲੱਗੂ ਇਨਕਲਾਬ ਕੀ ਹੁੰਦਾਗਾ।
ਗਾਰੰਟੀਆਂ ਦੁਬਾਰੇ ਲੈ ਕੇ।
ਕਾਂਗਰਸ ਦੇ ਆਪਸੀ ਘਮਾਸਾਨ ਤੋਂ ਬਾਅਦ ਹੁਣ Aam Aadmi Party ਦੇ ਵਿੱਚ ਵੀ ਵਿਵਾਦ ਸ਼ੁਰੂ ਹੋ ਚੁੱਕਿਆ ਹੈ। ਭਗਵੰਤ ਮਾਨ ਨੂੰ ਸੀਐਮ ਚਿਹਰਾ ਬਣਾਉਣ ਲਈ ਵਰਕਰਾਂ ਵੱਲੋਂ ਆਪਣੀ ਹੀ ਪਾਰਟੀ ਦੇ ਦਫ਼ਤਰ ਦੇ ਬਾਹਰ ਧਰਨਾ ਲਗਾਇਆ ਗਿਆ। ਇਸ ਧਰਨੇ ਦੌਰਾਨ ਵਰਕਰਾਂ ਨੇ ਭਗਵੰਤ ਮਾਨ ਨੂੰ ਸੀਐਮ ਡਿਕਲੇਅਰ ਕਰਨ ਦੀ ਮੰਗ ਕੀਤੀ ਹੈ।
ਬਾਈ, ਭਗਵੰਤ ਮਾਨ ਦੀਆਂ ਤਖਤੀਆਂ ਫੜੀਆਂ ਨੇ ਅੱਜ, ਕੀ ਲੱਗਦਾ ਹੈ ਕਿ ਭਗਵੰਤ ਮਾਨ ਐਲੀਜੀਬਲ ਹੈਗੇ ਨੇ ਸੀਐਮ ਦੇ ਕੈਂਡੀਡੇਟ?
ਹੈਗੇ ਆ ਜੀ। ਲੋਕਾਂ ਨੇ ਮਨਾਂ 'ਚ ਜੇ ਕਿਸੇ ਨੇ ਦਿਲ 'ਚ ਜਗ੍ਹਾ ਬਣਾਈ ਆ ਤਾਂ ਭਗਵੰਤ ਮਾਨ ਆ, ਜਿਹਦੀ ਕਮਾਈ ਲੋਕਾਂ ਦੇ ਰਾਜ ਕਰਨ ਦੀ ਆ, ਲੋਕਾਂ ਦੇ ਦਿਲਾਂ 'ਚ ਵਸੇ ਹੋਏ ਨੇ। ਅਸੀਂ ਪਾਰਟੀ ਨੂੰ ਇਹੀ ਬੇਨਤੀ ਕਰਦੇ ਹਾਂ ਵੀ 2022 ਦੇ ਵਿੱਚ ਆ ਹੁਣ ਮਹੀਨੇ 4 ਰਹਿ ਗਏ, ਤੁਸੀਂ 3 ਮਹੀਨੇ ਰਹਿ ਗਏ, ਤੁਸੀਂ ਸੀਐਮ ਦਾ ਡਿਕਲੇਅਰ ਕਰੋ ਤਾਂ ਜੋ ਮਾਨ ਸਾਹਿਬ ਪਿੰਡਾਂ 'ਚ ਜਾ ਕੇ ਆਪਦੀ ਜਿਹੜੀ ਸਥਿਤੀ ਉਹਨੂੰ ਹੋਰ ਤਾਂ ਚੱਕ ਸਕਣ। ਹੁਣ ਅਕਾਲੀ ਦਲ ਕਰੇਲੀਆਂ ਕਰ ਰਿਹਾ, ਉਹਨਾਂ ਨੂੰ ਪਤਾ ਵੀ ਸੁਖਬੀਰ ਦੇ ਨਾਂ ਤੇ ਸਿੱਧਾ ਚੱਲੀ ਜਾਂਦਾ ਵੀ ਸੀਐਮ ਡਿਕਲੇਅਰ ਆ ਸੁਖਬੀਰ ਬਾਦਲ। ਕੈਪਟਨ ਕਾਂਗਰਸ ਚੋਂ ਹੈਗਾ ਗਾ। ਹੁਣ ਸਾਡੇ ਕੋਲ ਸੀਐਮ ਦਾ ਚਿਹਰਾ ਤਾਂ ਹੈਗਾ, ਪਰ ਐਲਾਨ ਨਹੀਂ ਕਰ ਰਹੇ ਹੈਗੇ। ਸਾਨੂੰ ਪਤਾ ਵਰਕਰ ਸੀ ਤੇ ਮਾਨ ਤੇ ਜਿੰਨੇ Aam Aadmi Party ਦੇ ਵਲੰਟੀਅਰ ਨੇ ਗਰਾਊਂਡ ਲੈਵਲ ਤੋਂ ਲੈ ਕੇ, ਮੈਂ ਜ਼ਿਲ੍ਹਾ ਮੀਤ ਪ੍ਰਧਾਨ ਆ ਕਿਸਾਨ ਵਿੰਗ ਮਾਨਸਾ ਦਾ, ਜਿਹੜੇ ਵਰਕਰ ਚਾਹੁੰਦੇ ਆ ਜਾਂ ਅਹੁਦੇਦਾਰ ਚਾਹੁੰਦੇ ਆ ਵੀ ਭਗਵੰਤ ਮਾਨ ਆਵੇ, ਭਗਵੰਤ ਮਾਨ ਤੋਂ ਬਿਨਾਂ ਸਾਡਾ ਇੱਕ ਐਮਐਲਏ ਵੀ ਨਹੀਂ ਜਿੱਤਦਾ ਹੈਗਾ।
ਅਸੀਂ ਇਹੀ ਬੇਨਤੀ ਕਰਦੇ ਹਾਂ, ਜਿਹੜਾ ਚਿਹਰਾ ਆਪਣੇ ਕੋਲੇ ਹੈਗਾਗਾ ਉਹਨੂੰ ਆਪਾਂ ਤਾਂ ਅਨਾਉਂਸ ਕਰੀਏ ਪਾਰਟੀ, ਤਾਂ ਜੋ ਸਰਕਾਰ ਬਣ ਸਕੇ।
ਕਿਉਂ ਨਹੀਂ, ਆਖਿਰਕਾਰ ਕਿਉਂ ਨਹੀਂ ਅਨਾਉਂਸਮੈਂਟ ਹੋ ਰਹੀ ਹੈ ਕਿ Bhagwant Maan ਦੀ, ਕੀ ਲੱਗਦਾ ਕੀ ਹੈ?
ਦੇਖੋ ਜੀ, ਅਸੀਂ ਤਾਂ ਪਾਰਟੀ 100 ਮਜਬੂਰੀ ਹੋ ਸਕਦੀ ਹੈ, ਪਰ ਹੁਣ ਇਮਤਿਹਾਨ ਦੀਆਂ ਘੜੀਆਂ ਖਤਮ ਹੋ ਗਈਆਂ ਕਿਉਂਕਿ ਟਾਈਮ ਥੋੜਾ ਰਹਿ ਗਿਆ। 2017 ਦੇ ਵਿੱਚ ਪਾਰਟੀ ਨੇ ਗਲਤੀ ਕੀਤੀ ਸੀ, ਅਸੀਂ ਕਹਿੰਦੇ ਉਹੀ ਗਲਤੀ ਦੁਬਾਰਾ ਨਾ ਦੁਹਰਾਈ ਜਾਵੇ। ਅਸੀਂ ਉਹ ਗੱਲਾਂ ਤੋਂ ਡਰਦੇ ਹਾਂ। ਜੇ ਕੋਈ ਮਾੜੀ ਮੋਟੀ 19 21 ਗੱਲ ਹੋ ਗਈ, ਜਿੱਤਣਾ ਤਾਂ ਬਾਹਲੀ ਦੂਰ ਦੀ ਗੱਲ ਆ, ਸੀਟ ਇੱਕ ਵੀ ਨਹੀਂ ਆਉਂਦੀ ਹੈਗੀ। ਅਸੀਂ ਉਹ ਗੱਲਾਂ ਤੋਂ ਡਰਦੇ ਹਾਂ ਕਿਉਂਕਿ ਅਸੀਂ ਪਿੰਡਾਂ 'ਚ ਦਰੀਆਂ ਵਿਛਾਈਆਂ ਨੇ, ਲੋਕਾਂ ਮੂਹਰੇ ਹੱਥ ਬੰਨੇ ਆ, ਵੋਟਾਂ ਪਵਾਈਆਂ ਨੇ, ਪੋਲਿੰਗ ਬੂਥਾਂ ਤੇ ਅਕਾਲੀ ਕਾਂਗਰਸੀਆਂ ਨਾਲ ਲੜੇ ਆ, ਤਾਂ ਸਾਡੀ ਰੀੜ੍ਹ ਦੀ ਹੱਡੀ ਦੁਖਦੀ ਆ ਵੀ ਜੇ Bhagwant Maan ਨਾ ਲੜਿਆ ਤਾਂ ਬਹੁਤ ਵੱਡਾ ਪਾਰਟੀ ਦਾ ਨੁਕਸਾਨ ਹੋ ਜੂ। ਅਸੀਂ ਪਾਰਟੀ ਮੂਹਰੇ ਪੱਖ ਰੱਖਦੇ ਆ ਵੀ ਇੱਥੇ ਦਫ਼ਤਰ 'ਚ ਬਹਿ ਕੇ ਇਨਕਲਾਬ ਨਹੀਂ ਆਉਂਦੇ ਹੈਗੇ, ਪਿੰਡਾਂ 'ਚ ਜਾਓ, ਸੱਥਾਂ 'ਚ ਜਾ ਕੇ ਦੇਖੋ, ਤੁਹਾਨੂੰ ਫਿਰ ਪਤਾ ਲੱਗੂ ਇਨਕਲਾਬ ਕੀ ਹੁੰਦਾਗਾ।
ਗਰੰਟੀਆਂ ਦੁਬਾਰੇ ਲੈ।